ਸਾਰੇ ਸਾਰਿਆਂ ਵੱਡੀ ਗੱਲ ਹੈ 350 ਸਾਲਾਂ ਨੌਵੀਂ ਪਾਸ਼ਾਹੀ ਦਾ ਸ਼ਹੀਦੀ ਦਾ ਮੌਕਾ ਅਸੀਂ ਉਹਨਾਂ ਦੀ ਅਨਪੈਰਲਡ ਸ਼ਹਾਦਤ ਜਿਹੜੀ ਹੈ ਉਹਨੂੰ ਨਮਸਕਾਰ ਕਰਨ ਵਾਸਤੇ ਸਮੂੱਚੀ ਮੇਰੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਮੇਰੇ ਐਮਐਲਏ ਸਾਥੀ ਇੱਥੇ ਅੱਜ ਪਹੁੰਚੇ ਨੇ ਗਵਰਨਮੈਂਟ ਨੇ ਇੱਥੇ ਇੱਕ ਦਿਨ ਦਾ ਸੈਸ਼ਨ ਬੁਲਾਇਆ ਉਹ ਸ ਇੱਕ ਦਿਨ ਦੇ ਸੈਸ਼ਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਮੈਨੂੰ ਆਸਾਂ ਤੇ ਉਮੀਦਾਂ ਨੇ ਕਿ ਇਸ ਅਨਪੈਰਲਡ ਜਿਹੜੀ ਕੁਰਬਾਨੀ ਹੈ ਤੇ ਜਿਹੜਾ ਗੁਰੂਆਂ ਪੀਰਾਂ ਦਾ ਪਗੰਬਰਾਂ ਦਾ ਸੂਰਬੀਰਾਂ ਦੀ ਜਿਹੜੀ ਇਹ ਮਹਾਨ ਧਰਤੀ ਹੈ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਗਵਰਨਮੈਂਟ ਕੋਈ ਨਾ ਕੋਈ ਵੱਡਾ ਫੈਸਲਾ ਇੱਥੇ ਸੁਣਾਏਗੀ ਅਸੀਂ ਉਸ ਫੈਸਲੇ ਦੀ ਇੰਤਜ਼ਾਰ ਚ ਰਵਾਂਗੇ ਤੇ ਜਿਹੜਾ ਵੀ ਵੱਡਾ ਫੈਸਲਾ ਹੋਏਗਾ ਉਹਦੀ ਅਸੀਂ ਸਪੋਰਟ ਵੀ ਕਰਾਂਗੇ ਇਹੋ ਜਿਹੇ ਵੱਡੇ ਫੈਸਲੇ ਦਾ ਵੀ ਉਮੀਦ ਕੀਤਾ ਜਾ ਸਕਦਾ ਹੈ ਦੇਖੋ ਦੇ ਮਸਟ ਹੈਵ ਡਨ ਸਮ ਹੋਮਵਰਕ ਇਨਾਂ ਨੇ ਕੋਈ ਨਾ ਕੋਈ ਹੋਮਵਰਕ ਕੀਤਾ ਹੀ ਹੋਏਗਾ ਇਹਨਾਂ ਦੇ ਹੋਮਵਰਕ ਦੇ ਮੁਤਾਬਕ ਪਹਿਲੇ ਫੈਸਲਾ ਆ ਲੈਣ ਦੋ ਕਿਉਂਕਿ ਸਾਡੇ ਨਾਲ ਆਪੋਜੀਸ਼ਨ ਪਾਰਟੀਆਂ ਨਾਲ ਤੇ ਮੇਨ ਆਪੋਜੀਸ਼ਨ ਨਾਲ ਕੋਈ ਕਿਸੇ ਕਿਸਮ ਦੀ ਸਲਾਹ ਸਰਕਾਰ ਨੇ ਨਹੀਂ ਕੀਤੀ ਬਟ ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ ਇੱਕ ਡੈਮੋਕਰੈਟਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਇੱਥੇ ਇੱਥੇ ਪਹੁੰਚੇ ਆ ਸਰਕਾਰ ਦੀ ਇਨਵੀਟੇਸ਼ਨ ਤੇ ਤੇ ਮੈਨੂੰ ਆਸ ਹੈ ਕਿ ਜੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਅਨਪੈਰਲਡ ਇਹ ਸ਼ਹਾਦਤ ਹੋਈ ਹੈ ਜਿਹੜਾ ਉਹਨਾਂ ਦਾ ਇੱਕ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਇੱਕ ਹੀ ਪਛਾਨ ਉਸ ਫਲਸਫੇ ਨੂੰ ਮਦੇ ਨਜ਼ਰ ਰੱਖਦੇ ਹੋਏ ਅਸੀਂ ਸਾਮਣੇ ਕਿ ਕੋ ਬਹੁਤ ਵੱਡਾ ਕੋਈ ਫੈਸਲਾ ਸੁਨਾਇਆ ਜਾਏਗਾ ਜਿਹਦਾ ਸੰਦੇਸ਼ ਜਿਹੜਾ 9ਵੀਂ 10ਵੀਂ ਪਾਇਸ਼ਾਈ ਦਾ ਤੇ ਪਹਿਲੇ ਤੋਂ ਲੈ ਕੇ 10ਵੀਂ ਪਾਇਸ਼ਾਈਆਂ ਦਾ ਜਿਹੜਾ ਇੱਕ ਮੈਸੇਜ ਹੈ ਉਹ ਦੁਨੀਆ ਪਰਚ ਜਾਣਾ ਚਾਹੀਦਾ ਸੋ ਉਸੇ ਮਤਾ ਮੈਸੇਜ ਪਹਚਾਨਣ ਵਾਸਤੇ ਤੁਹਾਨੂੰ ਕੋਈ ਨਾ ਕੋਈ ਮੀਡੀਅਮ ਚਾਹੀਦਾ ਉਹ ਮੀਡੀਅਮ ਕਿਹੜਾ ਪੇਸ਼ ਕਰਨਗੇ ਜਦੋਂ ਇਹ ਕਰਨਗੇ ਉਸ ਤੋਂ ਬਾਅਦ ਮੈਂ ਹੁਣ ਬਾਹਰ ਨਿਕਲ ਨਹੀਂ ਆਇਆ 5 ਵਜੇ ਦੇ ਤੇ ਟਾਈਮ ਹੋਏਗਾ ਸੋ ਥੈਟ ਮੈਂ ਆਪਣਾ ਇਹਦੇ ਬਾਰੇ ਤੁਹਾਨੂੰ ਆਪਣੇ ਵੀਵਜ਼ ਚੰਗੀ ਤਰ੍ਹਾਂ ਰੱਖ ਸਕਾਂ ਕਿਉਂਕਿ ਸਾਡੇ ਨਾਲ ਸਾਡੇ ਨਾਲ ਅਜੰਡਾ ਇਸ ਕਸ਼ਵਿਆਲੀ ਹੋ ਜਾ ਇੱਕ ਵਾਰ ਤੇ ਫਿਰ ਆ ਕੇ ਬਾਤਾਂ ਬਾਦਮਤਬਬ ਸਾਹਿਬ ਕਹਿੰਦੇ ਕਿ ਪਵਿੱਤਰ ਸ਼ਹਿਰ ਬਣਾਇਆ ਜਾਣਾ ਚੰਨਦੇ ਉਸਤਾਨ ਨੂੰ ਤੇ ਬਵਾਮਰ ਸਾਮਣੇ ਵੀ ਮੇਰੀ ਬੇਨਤੀ ਇੰਨੀ ਹੈ ਜਿੰਨਾ ਚਿਲੰਦਰ ਕੋਈ ਅਨਾਉਂਸਮੈਂਟ ਨਹੀਂ ਹੁੰਦੀ ਮੈਂ ਕਿਹੜੀ ਗੱਲ ਇਹ ਤੁਹਾਡੇ ਨਾਲ ਕਰਾਂ 5 ਵਜੇ ਆਵਾਂਗੇ 4 ਵਜੇ ਆਵਾਂਗੇ ਸੈਸ਼ਨ ਖਤਮ ਹੋਏਗਾ ਬਕਾਇਦਾ ਤੌਰ ਸਰਕਾਰ ਜੋ ਕਰਦੀ ਉਹਦੇ ਤੇ ਟਿੱਪਣੀ ਮੈਂ ਕਰਾਂ ਠੀਕ ਸਾਰਿਆਂ ਵੱਡੀ ਗੱਲ ਹੈ 350 ਸਾਲਾਂ ਨੌਵੀਂ ਪਾਸ਼ਾਹੀ ਦਾ ਸ਼ਹੀਦੀ ਦਾ ਮੌਕਾ ਅਸੀਂ ਉਹਨਾਂ ਦੀ ਅਨਪੈਰਲਡ ਸ਼ਹਾਦਤ ਜਿਹੜੀ ਹੈ ਉਹਨੂੰ ਨਮਸਕਾਰ ਕਰਨ ਵਾਸਤੇ ਸਮੂਚੀ ਮੇਰੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਮੇਰੇ ਐਮਲਏ ਸਾਥੀ ਇੱਥੇ ਅੱਜ ਪਹੁੰਚੇ ਨੇ ਗਵਰਨਮੈਂਟ ਨੇ ਇੱਥੇ ਇੱਕ ਦਿਨ ਦਾ ਸੈਸ਼ਨ ਬੁਲਾਇਆ ਉਸ ਇੱਕ ਦਿਨ ਦੇ ਸੈਸ਼ਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਮੈਨੂੰ ਆਸਾਂ ਤੇ ਉਮੀਦਾਂ ਨੇ ਕਿ ਇਸ ਅਨਪੈਰਲਡ ਜਿਹੜੀ ਕੁਰਬਾਨੀ ਹੈ ਤੇ ਜਿਹੜਾ ਗੁਰੂਆਂ ਪੀਰਾਂ ਦਾ ਪਗੰਬਰਾਂ ਦਾ ਸੂਰਬੀਰਾਂ ਦੀ ਜਿਹੜੀ ਇਹ ਮਹਾਨ ਧਰਤੀ ਹੈ ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਗਵਰਨਮੈਂਟ ਕੋਈ ਨਾ ਕੋਈ ਵੱਡਾ ਫੈਸਲਾ ਇੱਥੇ ਸੁਣਾਏਗੀ ਅਸੀਂ ਉਸ ਫੈਸਲੇ ਦੀ ਇੰਤਜ਼ਾਰ ਚ ਰਵਾਂਗੇ ਤੇ ਜਿਹੜਾ ਵੀ ਵੱਡਾ ਫੈਸਲਾ ਹੋਏਗਾ ਉਹਦੀ ਅਸੀਂ ਸਪੋਰਟ ਵੀ ਕਰਾਂਗੇ ਇਹੋ ਜਿਹੇ ਵੱਡੇ ਫੈਸਲੇ ਦਾ ਵੀ ਉਮੀਦ ਕੀਤਾ ਜਾ ਸਕਦਾ ਹੈ ਦੇਖੋ ਦੇ ਮਸਟ ਹੈਵ ਡਨ ਸਮ ਹੋਮਵਰਕ ਇਨਾਂ ਨੇ ਕੋਈ ਨਾ ਕੋਈ ਹੋਮਵਰਕ ਕੀਤਾ ਹੀ ਹੋਏਗਾ ਇਨਾਂ ਦੇ ਹੋਮਵਰਕ ਦੇ ਮੁਤਾਬਕ ਪਹਿਲੇ ਫੈਸਲਾ ਆ ਲੈਣ ਦੋ ਕਿਉਂਕਿ ਸਾਡੇ ਨਾਲ اپੋਜੀਸ਼ਨ ਪਾਰਟੀਆਂ ਨਾਲ ਤੇ ਮੇਨ اپੋਜੀਸ਼ਨ ਨਾਲ ਕੋਈ ਕਿਸੇ ਕਿਸਮ ਦੀ ਸਲਾਹ ਸਰਕਾਰ ਨੇ ਨਹੀਂ ਕੀਤੀ ਬਟ ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ ਇੱਕ ਡੈਮੋਕਰੈਟਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਇੱਥੇ ਇੱਥੇ ਪਹੁੰਚੇ ਆ ਸਰਕਾਰ ਦੀ ਇਨਵੀਟੇਸ਼ਨ ਤੇ ਤੇ ਮੈਨੂੰ ਆਸ ਹੈ ਕਿ ਜੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਅਨਪੈਰਲਡ ਇਹ ਸ਼ਹਾਦਤ ਹੋਈ ਹੈ ਜਿਹੜਾ ਉਹਨਾਂ ਦਾ ਇੱਕ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਇੱਕ ਹੀ ਪਛਾਨ ਉਸ ਫਲਸਫੇ ਨੂੰ ਮਦੇ ਨਜ਼ਰ ਰੱਖਦੇ ਹੋਏ ਅਸੀਂ ਸਾਮਣੇ ਕਿ ਕੋ ਬਹੁਤ ਵੱਡਾ ਕੋਈ ਫੈਸਲਾ ਸੁਨਾਇਆ ਜਾਏਗਾ ਜਿਹਦਾ ਸੰਦੇਸ਼ ਜਿਹੜਾ ਨੌਵੀਂ ਦਸਵੀਂ ਪਾਸ਼ਾਹੀ ਦਾ ਤੇ ਪਹਿਲੇ ਤੋਂ ਲੈ ਕੇ ਦਸਵੀਂ ਪਾਸ਼ਾਹੀਆਂ ਦਾ ਜਿਹੜਾ ਇੱਕ ਮੈਸੇਜ ਹੈ ਉਹ ਦੁਨੀਆ ਪਰਚ ਜਾਣਾ ਚਾਹੀਦਾ ਸੋ ਉਸੇ ਮਤਾਂ ਮੈਸੇਜ ਪਛਾਣ ਵਾਸਤੇ ਤੁਹਾਨੂੰ ਕੋਈ ਨਾ ਕੋਈ ਮੀਡੀਅਮ ਚਾਹੀਦਾ ਉਹ ਮੀਡੀਅਮ ਕਿਹੜਾ ਪੇਸ਼ ਕਰਨਗੇ ਜਦੋਂ ਇਹ ਕਰਨਗੇ ਉਸ ਤੋਂ ਬਾਅਦ ਮੈਂ ਹੁਣ ਬਾਹਰ ਨਿਕਲ ਨਹੀਂ ਹੈ 5 ਵਜੇ ਬੇਤੇ ਟਾਈਮ ਹੋਏਗਾ ਸੋ ਥੈਟ ਮੈਂ ਆਪਣਾ ਇਹਦੇ ਬਾਰੇ ਤੁਹਾਨੂੰ ਆਪਣੇ ਵੀਵਜ਼ ਚੰਗੀ ਤਰ੍ਹਾਂ ਰੱਖ ਸਕਾਂ ਕਿਉਂਕਿ ਸਾਡੇ ਨਾਲ ਸਾਡੇ ਨਾਲ ਅਜੰਡਾ ਡਿਸਕਸ ਹੋਇਆ ਨਹੀਂ ਹੋ ਜਾ ਇੱਕ ਵਾਰ ਤਫੀਰ ਆ ਕੇ ਬਾਦਮਤਬ ਸਾਬ ਕਿਹਾ ਕਰਕੇ ਪਵਿੱਤਰ ਸ਼ਹਿਰ ਬਣਾਇਆ ਚਨੰਦੇ ਉਸਤਾਨ ਨੂੰ ਤੇ ਅਮਰਸਰ ਸਾਹਿਬ ਨੂੰ ਵੀ ਮੇਰੀ ਬੇਨਤੀ ਇੰਨੀ ਹੈ ਜਿੰਨਾ ਜਿਲੰਦਰ ਕੋਈ ਅਨਾਉਂਸਮੈਂਟ ਨਹੀਂ ਹੁੰਦੀ ਮੈਂ ਕਿਹੜੀ ਗੱਲ ਇਹ ਤੁਹਾਡੇ ਨਾਲ ਕਰਨਾ 5 ਵਜੇ ਆਵਾਂਗੇ 4 ਵਜੇ ਆਵਾਂਗੇ ਸੈਸ਼ਨ ਖਤਮ ਹੋਏਗਾ ਬਕਾਇਦਾ ਤੌਰ ਸਰਕਾਰ ਜੋ ਕਰਦੀ ਉਹਦੇ ਤੇ ਟਿੱਪਣੀ ਮੈਂ ਕਰਾਂਗੀ